ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੇਲੋ।
ਇਹ ਜਿਹਨਾਂ ਦੀ ਡੈਥ ਹੋਈ, ਕੀ ਲੱਗਦੇ ਤੁਹਾਡੇ?
ਮੇਰੀ ਭੂਆ।
ਉਹ ਲੱਗਦੀ। ਇਹ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਾ, ਕਿੱਦਾਂ ਹੋਈ?
ਮੈਂ ਤਾਂ ਚਲੀ ਗਈ ਸੀ ਘਰ ਨੂੰ, ਰਾਤੀ ਬੁਖਾਰ ਹੋ ਗਿਆ ਸੀ।
ਅੱਛਾ ਜੀ।
ਮੈਂ ਕਹਿ ਕੇ ਗਈ ਹਾਂ ਤੇ ਹੁਣ ਸਵੇਰੇ ਫੋਨ ਗਿਆ ਤਾਂ ਇਹ ਆ ਗਈ ਗੱਡੀ ਤੇ ਟਰੱਕ ਵਾਲਾ ਮਾਰ ਕੇ ਦੌੜ ਗਿਆ।
ਇਹ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਸੀ?
ਇੱਥੇ ਹੋ ਗਏ ਉਹਨੂੰ ਕਮ ਸੇ ਕਮ ਪੰਜਾਹ ਸਾਲ।
ਕੀ ਨਾਮ ਹੈ ਇਹਨਾਂ ਦਾ?
ਮੁਨੀਆ।
ਔਰ ਟਰੱਕ ਵਾਲਾ ਫੜਿਆ ਗਿਆ, ਕੁਝ ਪਤਾ ਲੱਗਾ ਤੁਹਾਨੂੰ?
ਟਰੱਕ ਵਾਲਾ ਦੌੜ ਗਿਆ, ਬਥੇਰੇ ਬੰਦੇ ਪਿੱਛੇ ਦੌੜੇ, ਹੱਥੀ ਨਹੀਂ ਆਇਆ। ਗੱਡੀ ਭਜਾ ਲਈ ਉਹਨੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੇਲੋ।
ਇਹ ਜਿਹਨਾਂ ਦੀ ਡੈਥ ਹੋਈ, ਕੀ ਲੱਗਦੇ ਤੁਹਾਡੇ?
ਮੇਰੀ ਭੂਆ।
ਉਹ ਲੱਗਦੀ। ਇਹ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਾ, ਕਿੱਦਾਂ ਹੋਈ?
ਮੈਂ ਤਾਂ ਚਲੀ ਗਈ ਸੀ ਘਰ ਨੂੰ, ਰਾਤੀ ਬੁਖਾਰ ਹੋ ਗਿਆ ਸੀ।
ਅੱਛਾ ਜੀ।
ਮੈਂ ਕਹਿ ਕੇ ਗਈ ਹਾਂ ਤੇ ਹੁਣ ਸਵੇਰੇ ਫੋਨ ਗਿਆ ਤਾਂ ਇਹ ਆ ਗਈ ਗੱਡੀ ਤੇ ਟਰੱਕ ਵਾਲਾ ਮਾਰ ਕੇ ਦੌੜ ਗਿਆ।
ਇਹ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਸੀ?
ਇੱਥੇ ਹੋ ਗਏ ਉਹਨੂੰ ਕਮ ਸੇ ਕਮ ਪੰਜਾਹ ਸਾਲ।
ਕੀ ਨਾਮ ਹੈ ਇਹਨਾਂ ਦਾ?
ਮੁਨੀਆ।
ਔਰ ਟਰੱਕ ਵਾਲਾ ਫੜਿਆ ਗਿਆ, ਕੁਝ ਪਤਾ ਲੱਗਾ ਤੁਹਾਨੂੰ?
ਟਰੱਕ ਵਾਲਾ ਦੌੜ ਗਿਆ, ਬਥੇਰੇ ਬੰਦੇ ਪਿੱਛੇ ਦੌੜੇ, ਹੱਥੀ ਨਹੀਂ ਆਇਆ। ਗੱਡੀ ਭਜਾ ਲਈ ਉਹਨੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੇਲੋ।
ਇਹ ਜਿਹਨਾਂ ਦੀ ਡੈਥ ਹੋਈ, ਕੀ ਲੱਗਦੇ ਤੁਹਾਡੇ?
ਮੇਰੀ ਭੂਆ।
ਉਹ ਲੱਗਦੀ। ਇਹ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਾ, ਕਿੱਦਾਂ ਹੋਈ?
ਮੈਂ ਤਾਂ ਚਲੀ ਗਈ ਸੀ ਘਰ ਨੂੰ, ਰਾਤੀ ਬੁਖਾਰ ਹੋ ਗਿਆ ਸੀ।
ਅੱਛਾ ਜੀ।
ਮੈਂ ਕਹਿ ਕੇ ਗਈ ਹਾਂ ਤੇ ਹੁਣ ਸਵੇਰੇ ਫੋਨ ਗਿਆ ਤਾਂ ਇਹ ਆ ਗਈ ਗੱਡੀ ਤੇ ਟਰੱਕ ਵਾਲਾ ਮਾਰ ਕੇ ਦੌੜ ਗਿਆ।
ਇਹ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਸੀ?
ਇੱਥੇ ਹੋ ਗਏ ਉਹਨੂੰ ਕਮ ਸੇ ਕਮ ਪੰਜਾਹ ਸਾਲ।
ਕੀ ਨਾਮ ਹੈ ਇਹਨਾਂ ਦਾ?
ਮੁਨੀਆ।
ਔਰ ਟਰੱਕ ਵਾਲਾ ਫੜਿਆ ਗਿਆ, ਕੁਝ ਪਤਾ ਲੱਗਾ ਤੁਹਾਨੂੰ?
ਟਰੱਕ ਵਾਲਾ ਦੌੜ ਗਿਆ, ਬਥੇਰੇ ਬੰਦੇ ਪਿੱਛੇ ਦੌੜੇ, ਹੱਥੀ ਨਹੀਂ ਆਇਆ। ਗੱਡੀ ਭਜਾ ਲਈ ਉਹਨੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੇਲੋ।
ਇਹ ਜਿਹਨਾਂ ਦੀ ਡੈਥ ਹੋਈ, ਕੀ ਲੱਗਦੇ ਤੁਹਾਡੇ?
ਮੇਰੀ ਭੂਆ।
ਉਹ ਲੱਗਦੀ। ਇਹ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਾ, ਕਿੱਦਾਂ ਹੋਈ?
ਮੈਂ ਤਾਂ ਚਲੀ ਗਈ ਸੀ ਘਰ ਨੂੰ, ਰਾਤੀ ਬੁਖਾਰ ਹੋ ਗਿਆ ਸੀ।
ਅੱਛਾ ਜੀ।
ਮੈਂ ਕਹਿ ਕੇ ਗਈ ਹਾਂ ਤੇ ਹੁਣ ਸਵੇਰੇ ਫੋਨ ਗਿਆ ਤਾਂ ਇਹ ਆ ਗਈ ਗੱਡੀ ਤੇ ਟਰੱਕ ਵਾਲਾ ਮਾਰ ਕੇ ਦੌੜ ਗਿਆ।
ਇਹ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਸੀ?
ਇੱਥੇ ਹੋ ਗਏ ਉਹਨੂੰ ਕਮ ਸੇ ਕਮ ਪੰਜਾਹ ਸਾਲ।
ਕੀ ਨਾਮ ਹੈ ਇਹਨਾਂ ਦਾ?
ਮੁਨੀਆ।
ਔਰ ਟਰੱਕ ਵਾਲਾ ਫੜਿਆ ਗਿਆ, ਕੁਝ ਪਤਾ ਲੱਗਾ ਤੁਹਾਨੂੰ?
ਟਰੱਕ ਵਾਲਾ ਦੌੜ ਗਿਆ, ਬਥੇਰੇ ਬੰਦੇ ਪਿੱਛੇ ਦੌੜੇ, ਹੱਥੀ ਨਹੀਂ ਆਇਆ। ਗੱਡੀ ਭਜਾ ਲਈ ਉਹਨੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੇਲੋ।
ਇਹ ਜਿਹਨਾਂ ਦੀ ਡੈਥ ਹੋਈ, ਕੀ ਲੱਗਦੇ ਤੁਹਾਡੇ?
ਮੇਰੀ ਭੂਆ।
ਉਹ ਲੱਗਦੀ। ਇਹ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਾ, ਕਿੱਦਾਂ ਹੋਈ?
ਮੈਂ ਤਾਂ ਚਲੀ ਗਈ ਸੀ ਘਰ ਨੂੰ, ਰਾਤੀ ਬੁਖਾਰ ਹੋ ਗਿਆ ਸੀ।
ਅੱਛਾ ਜੀ।
ਮੈਂ ਕਹਿ ਕੇ ਗਈ ਹਾਂ ਤੇ ਹੁਣ ਸਵੇਰੇ ਫੋਨ ਗਿਆ ਤਾਂ ਇਹ ਆ ਗਈ ਗੱਡੀ ਤੇ ਟਰੱਕ ਵਾਲਾ ਮਾਰ ਕੇ ਦੌੜ ਗਿਆ।
ਇਹ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਸੀ?
ਇੱਥੇ ਹੋ ਗਏ ਉਹਨੂੰ ਕਮ ਸੇ ਕਮ ਪੰਜਾਹ ਸਾਲ।
ਕੀ ਨਾਮ ਹੈ ਇਹਨਾਂ ਦਾ?
ਮੁਨੀਆ।
ਔਰ ਟਰੱਕ ਵਾਲਾ ਫੜਿਆ ਗਿਆ, ਕੁਝ ਪਤਾ ਲੱਗਾ ਤੁਹਾਨੂੰ?
ਟਰੱਕ ਵਾਲਾ ਦੌੜ ਗਿਆ, ਬਥੇਰੇ ਬੰਦੇ ਪਿੱਛੇ ਦੌੜੇ, ਹੱਥੀ ਨਹੀਂ ਆਇਆ। ਗੱਡੀ ਭਜਾ ਲਈ ਉਹਨੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੇਲੋ।
ਇਹ ਜਿਹਨਾਂ ਦੀ ਡੈਥ ਹੋਈ, ਕੀ ਲੱਗਦੇ ਤੁਹਾਡੇ?
ਮੇਰੀ ਭੂਆ।
ਉਹ ਲੱਗਦੀ। ਇਹ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਾ, ਕਿੱਦਾਂ ਹੋਈ?
ਮੈਂ ਤਾਂ ਚਲੀ ਗਈ ਸੀ ਘਰ ਨੂੰ, ਰਾਤੀ ਬੁਖਾਰ ਹੋ ਗਿਆ ਸੀ।
ਅੱਛਾ ਜੀ।
ਮੈਂ ਕਹਿ ਕੇ ਗਈ ਹਾਂ ਤੇ ਹੁਣ ਸਵੇਰੇ ਫੋਨ ਗਿਆ ਤਾਂ ਇਹ ਆ ਗਈ ਗੱਡੀ, ਫਿਰ ਟਰੱਕ ਵਾਲਾ ਮਾਰ ਕੇ ਦੌੜ ਗਿਆ।
ਇਹ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਸੀ?
ਇੱਥੇ ਹੋ ਗਏ ਉਹਨੂੰ ਕਮ ਸੇ ਕਮ ਪੰਜਾਹ ਸਾਲ।
ਕੀ ਨਾਮ ਹੈ ਇਹਨਾਂ ਦਾ?
ਮੁਨੀਆ।
ਹਮ, ਉਹ ਟਰੱਕ ਵਾਲਾ ਫੜਿਆ ਗਿਆ, ਕੁਝ ਪਤਾ ਲੱਗਾ ਤੁਹਾਨੂੰ?
ਟਰੱਕ ਵਾਲਾ ਦੌੜ ਗਿਆ, ਬਥੇਰੇ ਬੰਦੇ ਪਿੱਛੇ ਦੌੜੇ, ਹੱਥੀ ਨਹੀਂ ਆਇਆ। ਗੱਡੀ ਭਜਾ ਲਈ ਉਹਨੇ।